ਕੀਤੀ ਗਈ ਹੈ।
ਛੇ ਤਰੀਕ ਨੂੰ ਰਾਤ ਦੇ ਦਸ ਵਜੇ ਕਿ ਜੋਧੇਵਾਲ ਦੇ ਏਰੀਏ ਦੇ ਵਿੱਚ ਕਾਕੋਵਾਲ ਰੋਡ ਤੇ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਸੀਗੀ ਐਸ ਐਚ ਓ ਜੋਧੇਵਾਲ ਵਿਖੇ, ਤੇ ਉਹਦੇ ਵਿੱਚ ਏ ਸੀ ਪੀ ਨਾਰਥ ਤੇ ਐਸ ਐਚ ਓ ਜੋਧੇਵਾਲ ਦੀ ਟੀਮ ਨੂੰ ਸਫਲਤਾ ਹਾਸਿਲ ਹੋਈ ਹੈ। ਇਹਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਤਿੰਨ ਬੰਦੇ ਜਿਹੜੇ ਨੇ ਉਹ ਆਏ ਸੀਗੇ, ਉਹਨਾਂ ਨੇ ਦਾਤ ਦਿਖਾ ਕੇ ਖੋਹ ਕੀਤੀ ਸੀਗੀ, ਤੇ ਉਹਦੇ ਵਿੱਚ ਅਸੀਂ ਜਿਹੜੇ ਤਿੰਨੋਂ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ, ਤੇ ਉਹਨਾਂ ਕੋਲੋਂ ਜਿਹੜਾ ਖੋਹ ਕੀਤਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜਾ ਦਾਤ ਸੀਗਾ ਉਹ ਵੀ ਬਰਾਮਦ ਕਰ ਲਿਆ। ਤੇ ਤਿੰਨੋਂ ਦੋਸ਼ੀ ਜਿਹੜੇ ਨੇ ਕਾਕੋਵਾਲ ਰੋਡ ਦੇ ਉਸੇ ਏਰੀਆ ਦੇ ਰਹਿਣ ਵਾਲੇ ਨੇ, ਠੀਕ ਹੈ। ਤੇ ਇੱਕ ਜਿਹੜਾ ਇਹ 'ਚ ਦੋਸ਼ੀ ਵਿਕਾਸ ਕੁਮਾਰ ਹੈਗਾ, ਉਹਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਇੱਕ ਖੋਹ ਦਾ ਪਰਚਾ ਦੋ ਹਜ਼ਾਰ ਚੌਵੀ ਦਾ ਜਿਹੜਾ ਹੈਗਾ ਉਹ ਦਰਜ ਹੈ। ਤਿੰਨਾਂ ਦੀ ਉਮਰ ਜਿਹੜੀ ਹੈ ਵੀਹ ਤੋਂ ਬਾਈ ਸਾਲ ਦੇ ਵਿੱਚ ਹੈ।
ਇਹ ਸਰ ਇਹਨਾਂ ਦੀ ਪਹਿਲੀ ਵਾਰ ਦੱਸੀ ਸੀ ਕਿ ਜਿਹੜੇ ਤਿੰਨ ਹੋਰ ਨੇ, ਦੋ ਹੋਰ?
ਜਿਹੜੇ ਹਾਂ, ਉਹਨਾਂ ਦੀ ਉਹਨਾਂ ਦੇ ਖਿਲਾਫ ਹਲੇ ਜਿਹੜਾ ਹੈਗਾ ਕੋਈ ਹੋਰ ਪਰਚਾ ਦਰਜ ਨਹੀਂ ਹੈਗਾ। ਜਿਹੜਾ ਇਹਨਾਂ 'ਚ ਇੱਕ ਦੋਸ਼ੀ ਵਿਕਾਸ ਕੁਮਾਰ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਖੋਹ ਦਾ ਪਰਚਾ ਦਰਜ ਹੈ।
ਇਸ ਤੋਂ ਇਲਾਵਾ ਹੋਰ ਕੀ ਕੀ ਬਰਾਮਦ ਕੀਤਾ ਗਿਆ?
ਇਹ 'ਚੋਂ ਜਿਹੜੇ ਹੈਗੇ ਚਾਰ ਮੋਬਾਈਲ ਫੋਨ ਜਿਹੜੇ ਨੇ ਅਸੀਂ ਉਹ ਵੀ ਜਿਹੜੇ ਖੋਹਾਂ ਕਰਦੇ ਸੀਗੇ ਇਹ, ਉਹ ਵੀ ਬਰਾਮਦ ਕੀਤੇ।
ਅੱਛਾ ਸਰ, ਇਹਨਾਂ ਨੇ ਕੋਈ ਮਾਰਕੁੱਟ ਵੀ ਕੀਤੀ ਸੀਗੀ ਉਹਦੇ ਨਾਲ ਜਦੋਂ ਮੋਟਰਸਾਈਕਲ ਖੋਹ?
ਬਿਲਕੁਲ, ਜਿਹੜਾ ਇਹ ਦਾਤ ਸੀਗਾ, ਦਾਤ ਨੂੰ ਮਾਰ ਕੇ ਹੀ ਜਿਹੜੀ ਇਹਨੇ ਮੋਟਰਸਾਈਕਲ ਜਿਹੜਾ ਇਹ ਖੋਹ ਕੀਤਾ ਸੀ।
ਕੰਮ ਕੀ ਕਰਦੇ ਸੀਗੇ ਸਰ?
ਇਹ ਬਿਲਕੁਲ ਹਲੇ ਜਿਹੜੇ ਵੀਹ ਬਾਈ ਸਾਲ ਦੇ ਹੈਗੇ ਨੇ, ਕੋਈ ਕੰਮ ਨਹੀਂ ਕਰਦੇ, ਵਿਹਲੇ ਨੇ।
ਨਸ਼ੇ ਦੀ ਨਹੀਂ ਕਰਦੇ ਸੀ ਜਾਂ
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਲੱਗ ਰਿਹਾ ਕਿ ਨਸ਼ਾ ਵਗੈਰਾ ਕਰਦੇ ਨੇ ਜੀ, ਉਸ ਕਰਕੇ ਇਹ ਕੀਤਾ ਹੈ।
ਸਰ, ਪ੍ਰਵਾਸੀ ਨੇ ਕਿ ਪੰਜਾਬ ਦੇ?
ਤੇ ਪੰਜਾਬ ਦੇ ਨੇ ਜੀ, ਤਿੰਨੋਂ ਪੰਜਾਬੀ।